ਨਸ਼ਾ ਤਸਕਰੀ ਤੋਂ ਬਾਅਦ ਕਮਾਏ ਹੋਏ ਪੈਸਿਆਂ ਦੇ ਨਾਲ ਬਣਾਏ ਗਏ ਜਾਇਦਾਦਾਂ ਦੇ ਉੱਪਰ ਜਿਹੜੀ ਹੈ ਹੁਣ ਕਾਰਵਾਈ ਕੀਤੀ ਜਾਵੇਗੀ। ਤੇ ਕਿਸ ਤਰੀਕੇ ਦੇ ਨਾਲ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਪੂਰਾ ਮਕਾਨ ਵਾਲਾ ਉਹ ਢਾਹ ਦਿੱਤਾ ਗਿਆ ਹੈ ਤੇ ਕਿ ਇਹ ਮਕਾਨ ਨਸ਼ਾ ਤਸਕਰ ਕਰਦੀ ਇੱਕ ਮਹਿਲਾ ਦਾ, ਜਿਸ ਦਾ ਨਾਮ ਰਿੰਕੀ ਦੱਸਿਆ ਜਾ ਰਿਹਾ। ਸਾਫ਼ ਤੌਰ ਤੇ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਤਰੀਕੇ ਦੀ ਨਸ਼ਾ ਤਸਕਰੀ ਨਾਲ ਬਣਾਈ ਗਈ ਜਾਇਦਾਦ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਲੋਕ ਆਪਣੇ ਘਰਾਂ ਦੇ ਛੱਤਾਂ ਦੇ ਉੱਪਰ ਚੜ੍ਹ ਕੇ ਵੀ ਜਿਹੜਾ ਹੁਣ ਉਹ ਇਹ ਹੁੰਦੀ ਕਾਰਵਾਈ ਦੇਖਦੇ ਜਿਹੜੇ ਦਿਖਾਈ ਦੇ ਰਹੇ। ਸੋ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਐਲਾਨ ਕਰ ਦਿੱਤਾ ਗਿਆ ਸੀ ਕਿ ਹੁਣ ਨਸ਼ਾ ਤਸਕਰਾਂ ਦੇ ਵੱਲੋਂ ਨਸ਼ਾ ਤਸਕਰੀ ਤੋਂ ਬਾਅਦ ਕਮਾਏ ਹੋਏ ਪੈਸਿਆਂ ਦੇ ਨਾਲ ਬਣਾਏ ਗਏ ਜਾਇਦਾਦਾਂ ਦੇ ਉੱਪਰ ਜਿਹੜੀ ਹੈ ਹੁਣ ਕਾਰਵਾਈ ਕੀਤੀ ਜਾਵੇਗੀ। ਸੋ ਬਿਲਕੁਲ ਜਿਹੜਾ ਸ਼ਿਕੰਜਾ ਹੁਣ ਕੱਸਦਾ ਦਿਖਾਈ ਦੇ ਰਹੀ ਹੈ ਪੰਜਾਬ ਸਰਕਾਰ ਤੋਂ। ਲਗਾਤਾਰ ਪਹਿਲਾਂ ਪੰਜਾਬ ਦੇ ਵਿੱਚੋਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਕਾਰਵਾਈ ਕੀਤੀ ਗਈ, ਸੋ ਹੁਣ ਤਸਵੀਰਾਂ ਨੇ ਪਟਿਆਲਾ ਜ਼ਿਲ੍ਹੇ ਦੀਆਂ ਕਿ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਇਸ ਮੌਕੇ ਦੇ ਉੱਪਰ ਪਹੁੰਚ ਕੇ ਨਸ਼ਾ ਤਸਕਰੀ ਕਰਨ ਤੋਂ ਬਾਅਦ ਬਣਾਏ ਗਏ ਮਕਾਨ ਦੇ ਉੱਪਰ ਜਿਹੜਾ ਹੁਣ ਉਹ ਪੀਲਾ ਪੰਜਾ ਚਲਾ ਦਿੱਤਾ ਗਿਆ। ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਪੂਰਾ ਮਕਾਨ ਵਾਲਾ ਉਹ ਢਾਹ ਦਿੱਤਾ ਗਿਆ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਅਗਰ ਦੋ ਨੰਬਰ ਦੇ ਪੈਸੇ ਦੇ ਨਾਲ ਕਿਸੇ ਵੀ ਤਰੀਕੇ ਦੀ ਕਮਾਈ ਕਰਕੇ ਤੁਸੀਂ ਆਪਣਾ ਕੋਈ ਆਸ਼ਿਆਨਾ ਤਿਆਰ ਕਰੋਗੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਹੁਣ ਬਖਸ਼ਿਆ ਨਹੀਂ ਜਾਵੇਗਾ। ਤੇ ਇਹਦੇ ਬਾਰੇ ਜਾਣਕਾਰੀ ਦੱਸ ਦਈਏ ਕਿ ਇਹ ਮਕਾਨ ਨਸ਼ਾ ਤਸਕਰ ਕਰਦੀ ਇੱਕ ਮਹਿਲਾ ਦਾ, ਜਿਸ ਦਾ ਨਾਮ ਰਿੰਕੀ ਦੱਸਿਆ ਜਾ ਰਿਹਾ, ਤੇ ਇਸ ਤੋਂ ਪਹਿਲਾਂ ਵੀ ਉਸ ਦੇ ਉੱਪਰ ਦਸ ਦੇ ਕਰੀਬ ਮਾਮਲੇ ਦਰਜ ਨੇ ਤੇ ਉਹ ਦਸੋਂ ਮਾਮਲੇ ਹੀ ਨਸ਼ਾ ਤਸਕਰੀ ਦੇ ਹੀ ਦਰਜ ਨੇ। ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਤੋਂ ਪਹਿਲਾਂ ਜਿਹੜੇ ਦਸ ਮਾਮਲੇ ਦਰਜ ਨੇ, ਉਹ ਵੀ ਨਸ਼ਾ ਤਸਕਰੀ ਦੇ ਹੀ ਦਰਜ ਨੇ। ਸੋ ਜਿਸ ਦੇ ਤਹਿਤ ਹੁਣ ਪਹਿਲੀ ਕਾਰਵਾਈ ਜਿਹੜੀ ਹੈ ਉਹ ਪਟਿਆਲੇ ਦੀ ਹੈ, ਉਹ ਇਸ ਸਮੇਂ ਦਿਖਾਈ ਜਾ ਰਹੀ ਕਿ ਤਸਵੀਰਾਂ ਸਾਫ਼ ਤੌਰ ਤੇ ਬਿਆਨ ਕਰਦੀਆਂ ਨੇ ਕਿ ਜਿਹੜੀ ਪਹਿਲੀ ਜਿਹੜੀ ਹੈ ਉਹ ਮੰਜ਼ਿਲ ਹੈ, ਉਹ ਹੁਣ ਇਸ ਦੀ ਢਾਹ ਦਿੱਤੀ ਗਈ ਹੈ, ਤਾਂ ਉੱਪਰ ਦੀ ਮੰਜ਼ਿਲ ਦੇ ਉੱਪਰ ਵੀ ਜਿਹੜੇ ਲਗਾਤਾਰ ਇਹ ਹਾਈਡਰੋ ਮਸ਼ੀਨ ਆ ਉਹ ਕੰਮ ਕਰਦੀ ਦਿਖਾਈ ਦੇ ਰਹੀ ਹੈ। ਇਹ ਮਹਿਲਾ ਜਿਹੜੀ ਸੀ, ਇਹ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਨਸ਼ਾ ਤਸਕਰੀ ਕਰਦੀ ਆ ਰਹੀ ਸੀ, ਪਰ ਪੰਜਾਬ ਸਰਕਾਰ ਨੇ ਸਾਫ਼ ਤੌਰ ਤੇ ਕਿਹਾ ਕਿ ਜਿਸ ਨਸ਼ਾ ਤਸਕਰਾਂ ਨੇ ਨਸ਼ਾ ਵੇਚ-ਵੇਚ ਕੇ ਪੰਜਾਬ ਦੀ ਨੌਜਵਾਨੀ ਖਤਮ ਕੀਤੀ ਹੈ, ਪੰਜਾਬ ਦੇ ਨੌਜਵਾਨਾਂ ਨੂੰ ਖਤਮ ਕੀਤਾ, ਹੁਣ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਸੋ ਪਹਿਲੀ ਕਾਰਵਾਈ ਪਟਿਆਲਾ ਦੇ ਵਿੱਚ ਕੀਤੀ ਜਾ ਰਹੀ ਹੈ। ਪਟਿਆਲਾ ਦੇ ਰੋੜੀਕੁੱਟ ਮੁਹੱਲਾ ਦੇ ਵਿੱਚ ਸਥਿਤ ਹੈ, ਜਿੱਥੇ ਕਿ ਹਾਈਡਰੋ ਮਸ਼ੀਨ ਦੇ ਨਾਲ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਇਹ ਮਕਾਨ ਹੈ, ਇਹ ਘਰ ਆ, ਉਹ ਧਰਾਸ਼ਾਹੀ ਕਰ ਦਿੱਤਾ ਗਿਆ ਹੈ, ਪੂਰਾ ਚਕਨਾ ਚੂਰ ਕਰ ਦਿੱਤਾ ਗਿਆ। ਤੇ ਇਸ ਤੋਂ ਬਾਅਦ ਹੁਣ ਸ਼ੁਰੂਆਤ ਤੋਂ ਬਾਅਦ ਹੋਰ ਵੀ ਜਿਹੜੇ ਕਾਰਵਾਈਆਂ ਨੇ ਉਹ ਲਗਾਤਾਰ ਕੀਤੀਆਂ ਜਾਣੀਆਂ। ਸੋ ਪਹਿਲਾ ਲੈਂਟਰ ਜਿਹੜਾ ਉੱਪਰਲਾ ਉਹ ਗਿਰਦਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੇਸੀਬੀ ਮਸ਼ੀਨ ਦਾ ਵੀ ਜਿਹੜਾ ਪੂਰਾ ਜ਼ੋਰ ਹੈ ਉਹ ਇਸ ਸਮੇਂ ਲੱਗਦਾ ਦਿਖਾਈ ਦੇ ਰਿਹਾ, ਤੇ ਉੱਪਰਲਾ ਲੈਂਟਰ ਕਿਤੇ ਨਾ ਕਿਤੇ ਗਿਰਨ ਦੀਆਂ ਸਿੱਧੀਆਂ ਤਸਵੀਰਾਂ ਤੁਸੀਂ Summer News ਦੇ ਉੱਪਰ ਦੇਖ ਪਾ ਰਹੇ ਹੋ। ਤੇ ਇਸ ਤੋਂ ਬਾਅਦ ਹੁਣ ਸਾਫ਼ ਤੌਰ ਤੇ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਤਰੀਕੇ ਦੀ ਨਸ਼ਾ ਤਸਕਰੀ ਨਾਲ ਬਣਾਈ ਗਈ ਜਾਇਦਾਦ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਅਗਰ ਤੁਸੀਂ ਦੋ ਨੰਬਰ ਦਾ ਕੰਮ ਕਰਦੇ ਹੋ, ਚਿੱਟਾ ਵੇਚਦੇ ਹੋ ਜਾਂ ਹੋਰ ਨਸ਼ਾ ਤਸਕਰ ਕਰਦੇ ਹੋ, ਤਾਂ ਉਹ ਨਸ਼ਾ ਤਸਕਰੀ ਹੁਣ ਜਿਹੜੀ ਹੈ ਸਾਫ਼ ਤੌਰ ਤੇ ਸਾਹਮਣੇ ਲਿਆਂਦੀ ਜਾਵੇਗੀ। ਤੇ ਇਸ ਤਰੀਕੇ ਦੇ ਨਾਲ ਹਾਈਡਰੋ ਜਿਹੜੀ ਹੈ ਮਸ਼ੀਨ ਉਹ ਮੌਕੇ ਤੇ ਮੌਜੂਦ ਹੈ। ਪਟਿਆਲੇ ਦੇ ਰੋੜੀਕੁੱਟ ਮਹੱਲੇ ਦੀਆਂ ਸਿੱਧੀਆਂ ਤਸਵੀਰਾਂ ਨੇ। ਜੋ ਮਕਾਨ ਹੈ, ਇਹ ਦੋ ਦਿਨ ਪਹਿਲਾਂ ਪੰਜਾਬ ਪੁਲਿਸ ਦੇ ਵੱਲੋਂ ਨੋਟਿਸ ਲਗਵਾ ਕੇ ਉਸ ਨੂੰ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਜਲਦੀ ਢਾਹ ਦਿੱਤਾ ਜਾਏਗਾ। ਦੋ ਦਿਨ ਨੋਟਿਸ ਤੋਂ ਬਾਅਦ ਇਸ ਮਕਾਨ ਨੂੰ ਖਾਲੀ ਕਰਵਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਸ ਮਕਾਨ ਨੂੰ ਖਾਲੀ ਕਰਵਾਉਣ ਤੋਂ ਬਾਅਦ ਹੁਣ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਉਹ ਇਸ ਮੌਕੇ ਦੇ ਉੱਪਰ ਬੁਲਾਏ ਗਏ ਨੇ। ਪਟਿਆਲਾ ਦੇ ਐਸਐਸਪੀ ਮੌਕੇ ਤੇ ਮੌਜੂਦ ਨੇ, ਡੀਐਸਪੀ ਤੇ ਨਾਲ ਲੱਗਦੇ ਹਰ ਥਾਣਿਆਂ ਦੇ ਜਿਹੜੇ ਨੇ ਐਸਐਚਓ ਮੌਜੂਦ ਨੇ। ਸੋ ਵੱਡੀ ਗਿਣਤੀ ਵਿੱਚ ਪ੍ਰਸ਼ਾਸਨ ਅਧਿਕਾਰੀ ਮੌਜੂਦ ਨੇ, ਉਹ ਤਾਂ ਮੌਜੂਦ ਕਰਵਾਏ ਗਏ ਨੇ ਤਾਂ ਜੋ ਇਲਾਕਾ ਨਿਵਾਸੀਆਂ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਹੱਲਾ ਗੁੱਲਾ ਇਸ ਕਾਰਵਾਈ ਕਰਕੇ ਨਾ ਕੀਤਾ ਜਾਵੇ। ਸੋ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਇਹ ਪਹਿਲੀ ਜਿਹੜੀ ਸ਼ੁਰੂਆਤ ਹੈ ਪਟਿਆਲਾ ਦੇ ਵਿੱਚ ਜਿਹੜੀ ਉਹ ਕਰ ਦਿੱਤੀ ਗਈ ਹੈ। ਸੋ ਇਹ ਜੇਸੀਬੀ ਮਸ਼ੀਨ ਤੇ ਹਾਈਡਰੋ ਮਸ਼ੀਨ ਦੇ ਨਾਲ ਜਿਹੜੀ ਹੈ ਬਣਦੀ ਕਾਰਵਾਈ ਮੌਕੇ ਦੇ ਉੱਪਰ ਉਹ ਕੀਤੀ ਜਾ ਰਹੀ ਹੈ। ਸੋ ਇਲਾਕੇ ਦੀ ਤਸਵੀਰ ਵੀ ਇੱਕ ਛੋਟੀ ਸਾਂਝੀ ਕਰਨਾ ਚਾਹਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਉਹੀ ਇਲਾਕਾ ਹੈ ਪਟਿਆਲਾ ਦਾ ਜਿਹੜਾ ਕਿ ਹੈ ਰੋੜੀਕੁੱਟ ਮਹੱਲਾ। ਲਗਾਤਾਰ ਇਸ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ ਉਹ ਨਸ਼ਾ ਤਸਕਰੀ ਕਰਦੇ ਫੜੇ ਵੀ ਜਾਂਦੇ ਨੇ। ਪੰਜਾਬ ਪੁਲਿਸ ਦੇ ਵੱਲੋਂ ਇਸ ਇਲਾਕੇ ਦੇ ਵਿੱਚ ਛਾਪਾਮਾਰੀ ਵੀ ਲਗਾਤਾਰ ਕੀਤੀ ਜਾਂਦੀ ਹੈ ਤਾਂ ਉਹ ਘਰ ਜਿਹੜੇ ਖੰਗਾਲੇ ਜਾਂਦੇ ਨੇ ਜਿਨ੍ਹਾਂ ਵਿੱਚ ਨਸ਼ਾ ਅਕਸਰ ਬਰਾਮਦ ਕੀਤਾ ਜਾਂਦਾ, ਪਰ ਕਈ ਵਾਰ ਇਹਨਾਂ ਨੂੰ ਆਗਾਹ ਕਰਨ ਤੋਂ ਬਾਅਦ ਵੀ ਜਿਹੜਾ ਉਹ ਇਹ ਲੋਕ ਨਹੀਂ ਚੱਲਦੇ, ਤਾਂ ਹੁਣ ਜਿਹੜੀ ਕਾਰਵਾਈ ਬਣਦੀ ਹੈ ਉਹ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਇਹ ਨੇ ਕਿ ਲੋਕ ਆਪਣੇ ਘਰਾਂ ਦੇ ਛੱਤਾਂ ਦੇ ਉੱਪਰ ਚੜ੍ਹ ਕੇ ਵੀ ਜਿਹੜਾ ਹੁਣ ਉਹ ਇਹ ਹੁੰਦੀ ਕਾਰਵਾਈ ਦੇਖਦੇ ਜਿਹੜੇ ਦਿਖਾਈ ਦੇ ਰਹੇ। ਸੋ ਨਾਲ ਦੇ ਮਕਾਨ ਦੀ ਜਿਹੜੀ ਛੱਤ ਹੈ ਉਹ ਵੀ ਡਿੱਗਦੀ ਦਿਖਾਈ ਦੇ ਰਹੀ ਹੈ। ਸੋ ਤਸਵੀਰਾਂ ਨੇ ਕਿ ਲੋਕ ਕਿਸ ਤਰੀਕੇ ਦੇ ਨਾਲ ਇਹ ਹੁੰਦੀ ਕਾਰਵਾਈ ਦੇਖ ਰਹੇ ਨੇ, ਪਰ ਇੱਕ ਸਿੱਖ ਇਹਨਾਂ ਨੂੰ ਇੱਥੋਂ ਜ਼ਰੂਰ ਮਿਲੇਗੀ ਕਿ ਇਸ ਤਰੀਕੇ ਦੀ ਅਗਰ ਪੰਜਾਬ ਸਰਕਾਰ ਕਾਰਵਾਈ ਕਰ ਰਹੀ ਹੈ ਤਾਂ ਤੁਹਾਨੂੰ ਹੁਣ ਦੋ ਨੰਬਰ ਦੇ ਨਸ਼ੇ ਦੇ ਕਾਰੋਬਾਰ ਨੇ ਉਹ ਬੰਦ ਕਰਨੇ ਪੈਣਗੇ। ਪੰਜਾਬ ਸਰਕਾਰ ਦੇ ਵੱਲੋਂ ਸਿੱਧਾ ਐਲਾਨ ਕੀਤਾ ਗਿਆ ਕਿ ਜੋ ਕਾਰਵਾਈਆਂ ਕਰ ਰਹੀਆਂ ਨੇ ਇਹ ਸਖਤ ਤਰੀਕੇ ਦੇ ਨਾਲ ਕੀਤੀਆਂ ਜਾਣਗੀਆਂ, ਕਿਸੇ ਵੀ ਤਰੀਕੇ ਦੀ ਢਿੱਲ ਹੁਣ ਨਹੀਂ ਵਰਤੀ ਜਾਏਗੀ। ਸੋ ਇਸ ਮਕਾਨ ਦੀਆਂ ਤਸਵੀਰਾਂ ਨੇ ਕਿ ਪਹਿਲਾ ਜਿਹੜਾ ਲੈਂਟਰ ਉੱਪਰਲਾ ਉਹ ਪੂਰੇ ਤਰੀਕੇ ਦੇ ਨਾਲ ਟੁੱਟ ਚੁੱਕਿਆ ਤੇ ਦੂਸਰੇ ਲੈਂਟਰ ਦੇ ਵੀ ਹੁਣ ਲਗਾਤਾਰ ਜਿਹੜੀ ਕੀ ਹੈ ਉਹ ਤੋੜਨ ਦੀ ਕੋਸ਼ਿਸ਼ ਜਾਰੀ ਹੈ, ਕਿਉਂਕਿ ਛੋਟੇ ਛੋਟੇ ਹਿੱਸੇ ਕਰਕੇ ਇਸ ਮਕਾਨ ਨੂੰ ਘੇਰਾ ਜਾ ਰਿਹਾ। ਸੋ ਦੇਖ ਸਕਦੇ ਹੋ ਤਸਵੀਰਾਂ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਲੈਂਟਰ ਹੈ ਉਹ ਗਿਰ ਚੁੱਕਾ। ਸੋ ਬਿਲਕੁਲ ਜੀ, ਪੱਤਰਕਾਰਾਂ ਨੂੰ ਵੀ ਸਾਫ਼ ਤੌਰ ਤੇ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਆਪਣਾ ਧਿਆਨ ਵੀ ਜਿਹੜਾ ਉਹ ਰੱਖਿਆ ਜਾਵੇ, ਕਿਉਂ ਬਿਲਕੁਲ ਸਿੱਧੀਆਂ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਇਹ ਉੱਪਰਲੀ ਜਿਹੜੀ ਮੰਜ਼ਿਲ ਆ ਉਹ ਢਾਹ ਦਿੱਤੀ ਗਈ ਹੈ। ਸੋ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਜਿਹੜੀ ਆ ਉਹ ਤੇਜ਼ ਕਰ ਦਿੱਤੀ ਗਈ ਹੈ ਤੇ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਪਹਿਲੀ ਜਿਹੜੀ ਬਿਲਡਿੰਗ ਹੈ ਉਹ ਪਟਿਆਲੇ ਦੇ ਵਿੱਚ ਢਾਹ ਦਿੱਤੀ ਜਾਵੇਗੀ। ਸੋ ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਕਿ ਇਹ ਸਾਫ਼ ਤੌਰ ਤੇ ਜ਼ਾਹਿਰ ਕਰਦਾ ਕਿ ਹੁਣ ਕਿਸੇ ਵੀ ਨਸ਼ਾ ਤਸਕਰ ਨੂੰ ਜਿਹੜਾ ਬਖਸ਼ਿਆ ਉਹ ਨਹੀਂ ਜਾਵੇਗਾ, ਤਾਂ ਮੌਕੇ ਦੇ ਉੱਪਰ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ। ਤਾਂ ਇਸੇ ਤਰੀਕੇ ਦੇ ਨਾਲ ਉਸ ਦੋ ਨੰਬਰ ਦੇ ਪੈਸੇ ਨਾਲ ਬਣਾਏ ਗਏ ਘਰ ਨੇ ਉਹ ਢਾਹ ਦਿੱਤੇ ਜਾਣਗੇ।
ਅੱਜ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਆਰਡਰ ਕੀਤੇ ਗਏ ਜਿਹੜੀ ਇਲੀਗਲ ਕੰਸਟਰਕਸ਼ਨ ਹੈ ਉਹਨੂੰ ਡਿਮੋਲਿਸ਼ ਕਰਨ ਦੇ, ਜਿਹੜਾ ਕਿ ਇਹਦੇ ਓਨਰ ਹੈ ਉਹ ਰਿੰਕੀ ਹੈ, ਜਿਹਦੇ ਤੇ ਦਸ ਪਰਚੇ ਦਰਜ ਨੇ ਐਨਡੀਪੀਐਸ ਦੇ ਪਿਛਲੇ ਦਸ ਸਾਲਾਂ ਦੇ ਵਿੱਚ। ਸੋ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਉਹਨੂੰ ਡਿਮੋਲਿਸ਼ ਕਰਨ ਵਾਸਤੇ ਨਾਲ ਪੁਲਿਸ ਪ੍ਰੋਟੈਕਸ਼ਨ ਦਿੱਤੀ ਗਈ ਹੈ, because ਸਾਡੇ ਕੋਲ ਇਨਪੁਟ ਸੀਗੀ ਕਿ ਇੱਥੇ ਕੋਈ law and order issue create ਹੋ ਸਕਦਾ, ਸੋ ਇਸ ਕਰਕੇ ਇੱਥੇ ਡਿਪਲੋਇਮੈਂਟ ਹੈਵੀ ਕੀਤੀ ਗਈ ਹੈ ਪੁਲਿਸ ਦੀ।
ਟੋਟਲ ਕਿੰਨੇ ਪਰਚੇ?
ਟੋਟਲ ਇਹ ਤੇ ਦਸ ਪਰਚੇ ਪਿਛਲੇ ਦਸ ਸਾਲ 'ਚ, ਤੇ ਇਹ ਦਸ ਤੋਂ ਜ਼ਿਆਦਾ ਵਾਰੀ ਅਰੈਸਟ ਵੀ ਕੀਤੀ ਗਈ ਹੈ ਪੁਲਿਸ ਵੱਲੋਂ।
ਸਰ, ਮੈਸੇਜ ਇੱਕ
ਹਾਂਜੀ, ਬਿਲਕੁਲ ਜੀ, ਨਸ਼ਾ ਤਸਕਰਾਂ ਨੂੰ ਬੜਾ ਕਲੀਅਰ ਮੈਸੇਜ ਹੈ ਕਿ ਜਿਹੜਾ ਵੀ ਕੋਈ ਨਸ਼ਾ ਤਸਕਰੀ ਦੇ ਟ੍ਰੇਡ ਵਿੱਚ ਪਊਗਾ, ਇਸ ਕੰਮ 'ਚ ਪਊਗਾ, ਉਹਦਾ ਜਿਹੜਾ ਵੀ ਇਲੀਗਲ ਪ੍ਰਾਪਰਟੀ ਹੋਊਗੀ, ਉਹਦੇ ਤੇ ਬਿਲਕੁਲ ਕਾਰਵਾਈ ਕੀਤੀ ਜਾਊਗੀ ਤੇ ਉਹਦੀ ਪ੍ਰਾਪਰਟੀ ਅਟੈਚਮੈਂਟ ਵੀ ਕੀਤੀ ਜਾਏਗੀ। ਜੇ ਕੋਈ ਇਨਕਰੋਚਮੈਂਟ ਹੋਊਗੀ ਤੇ ਉਹਦੇ ਖਿਲਾਫ ਵੀ ਐਕਸ਼ਨ ਹੋਊਗਾ।
ਸਰ
ਸਰ, ਫਿਲਹਾਲ ਇੱਕ ਹੀ ਸਾਹਮਣੇ ਆਈ ਹੈ ਜਾਂ ਹੋਰ ਵੀ ਆ ਸਕਦੀ ਹੈ?
ਹਜੇ ਤੱਕ ਇੱਕੋ ਹੀ ਹੈ, ਹਜੇ ਤੱਕ ਇੱਕੋ ਹੀ ਹੈ।
ਸਰ ਇਹ ਪਰਿਵਾਰ ਮੈਂਬਰ ਜਾਂ ਕੋਈ ਗ੍ਰਿਫਤਾਰੀ ਹੋਈ ਹੈ ਜਾਂ ਰਿੰਕੀ ਭੱਜੀ ਹੈ ਕਿੱਧਰ?
ਨਹੀਂ, ਹਜੇ ਭੱਜੀ ਹੋਈ ਹੈ, ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਬਟ ਇੱਥੇ ਅਸੀਂ ਪਬਲਿਕ ਅਨਾਉਂਸਮੈਂਟ ਪ੍ਰੋਪਰ ਕਰ ਦਿੱਤੀ ਸੀ ਸੋ that ਕਿ ਕਿਸੇ ਨੂੰ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ।
ਸਰ, ਇੱਥੇ ਹੋਰ ਵੀ ਕੋਈ ਰਹਿੰਦਾ ਜੀ ਉਹਦੇ ਨਾਲ?
ਨਹੀਂ, ਹਜੇ ਤਾਂ ਸਾਡੇ ਕੋਲ ਜਿਹੜੇ ਆਰਡਰ ਹੈ ਉਹ ਇੰਪਲੀਮੈਂਟ ਕਰਨ ਆਏ।